ਸਾਥੀ ਰਾਜਵੀਰ ਨੂੰ ਸਰਧਾ ਦੇ ਫੁੱਲ ਭੇਟ ਕਰਨ ਆਏ ਸੰਘਰਸ਼ੀ ਯੋਧਿਓ ਤੇ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਫੈਕਟਰੀ ਸੰਬੰਧੀ ਵੀ ਤੇ ਹਾਕਮਾਂ ਦੇ ਹਮਲਿਆਂ ਪ੍ਰਤੀ ਵੀ। 5 ਮਿੰਟਾਂ ਦੇ ਵਿੱਚ ਯਤਨ ਕਰਾਂਗੇ, ਪੰਜ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਦਿੱਲੀ ਅੰਦੋਲਨ ਦਾ ਬਾਰ-ਬਾਰ ਜ਼ਿਕਰ ਹੋਇਆ। ਪਹਿਲੀ ਗੱਲ ਤਾਂ ਫੈਕਟਰੀ ਬੰਦ ਹੈ। ਇਲਾਕੇ ਵਾਲਿਆਂ ਦਾ ਸਾਂਝੇ ਮੋਰਚੇ ਦੀ ਮੰਗ ਆ ਫੈਕਟਰੀ ਬੰਦ, ਇੱਕੋ ਮੰਗ, ਫੈਕਟਰੀ ਬੰਦ। ਭਾਵੇਂ ਉਦੋਂ ਗਾਂਹ ਗਏ ਆ ਆਪਾਂ, ਪਰ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਦਾ ਨਿਰਣਾ ਵੀ ਇੱਥੇ ਨਹੀਂ ਬਸ। ਇਹ ਫੈਕਟਰੀ ਮਾਲਕ ਨੇ ਹੁਣ ਤੱਕ ਕਿੰਨੇ ਕਤਲ ਕਰਤੇ, ਕੱਲਾ ਰਾਜਵੀਰ ਨਹੀਂ ਇਸ ਫੈਕਟਰੀ ਨੇ ਖੋਹਿਆ, ਉਹ ਸਾਰੇ ਕਤਲਾਂ ਦਾ ਪਰਚਾ ਇਹਦੇ ਤੇ ਦਰਜ ਹੋਣਾ ਚਾਹੀਦਾ ਹੈ। ਇਦੂੰ ਅਗਲੀ ਗੱਲ ਆ, ਕਿੰਨਾ ਇਹਨੇ ਮਾਲੀ ਨੁਕਸਾਨ ਕਰਿਆ, ਕਿੰਨੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਤੇ ਸਾਡੇ ਲੋਕ ਉਹਨਾਂ ਭਿਆਨਕ ਬਿਮਾਰੀਆਂ ਦਾ ਇਲਾਜ ਕਰਾਉਂਦੇ ਖੁੰਗਲ ਹੋ ਗਏ। ਇਹ ਸਾਰੇ ਦੀ ਘਾਟਾ ਪੂਰਤੀ ਇਹਦੀ ਆ ਫੈਕਟਰੀ ਨੂੰ ਨਿਲਾਮ ਕਰਕੇ ਉਹ ਘਾਟਾ ਪੂਰਤੀ ਲੋਕਾਂ ਦੀ ਇਹਦੇ ਤੋਂ ਕਰਨੀ ਚਾਹੀਦੀ ਹੈ। ਜਿੱਥੋਂ ਤੱਕ ਇਸ ਅੰਦੋਲਨ ਨੂੰ ਚਲਾਉਣ ਦਾ ਸਵਾਲ ਆ, ਅੰਦੋਲਨ ਚੱਲਿਆ ਮੋੜਾਂ ਘੋੜਾਂ ਵਿੱਚ ਦੀ ਹੋ ਕੇ। ਵਧਾਈ ਦੀ ਪਾਤਰ ਆ ਇੱਥੋਂ ਦੀ ਜਿਹੜੀ ਸਾਂਝਾ ਮੋਰਚਾ ਦੀ ਕਮੇਟੀ ਆ। ਪੰਜਾਬ ਸਰਕਾਰ ਨੇ ਹਾਈ ਕੋਰਟ ਦਾ ਬਹਾਨਾ ਬਣਾ ਕੇ ਵੱਡੀ ਸੱਟ ਮਾਰਨ ਦਾ ਯਤਨ ਕੀਤਾ, ਤਾਂ ਉਹਦੇ ਤਹਿਤ ਹੀ ਜਿਵੇਂ ਗੁਰਬਾਣੀ ਦਾ ਕਥਨ ਹੈ, ਜਬੀ ਬਾਣ ਲਾਗੇ ਤਬੀ ਰੋਸ ਜਾਗੇ, ਤਾਂ ਸਾਰਾ ਪੰਜਾਬ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਇਆ। ਕਿਉਂ? ਕਿਉਂਕਿ ਇਹ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਇਹ ਪਹਿਲਾਂ ਵੀ ਬੁਲਾਰਿਆਂ ਨੇ ਜ਼ਿਕਰ ਕੀਤਾ, ਇਹ 35-40 ਪਿੰਡਾਂ ਦਾ ਮੋਰਚਾ ਨਹੀਂ। ਦਿੱਲੀ ਮੋਰਚਾ ਰੋਟੀ ਦਾ ਬਣ ਗਿਆ ਸੀ ਵੀ ਜਿਹੜਾ ਬੰਦਾ ਰੋਟੀ ਖਾਂਦਾ, ਰੋਟੀ ਤੇ ਹਮਲਾ ਹੈ, ਉਸ ਦਾ ਮੋਰਚਾ ਹੈ। ਤੇ ਇਹ ਮੋਰਚਾ ਉਦੋਂ ਵੀ ਮਹੱਤਵਪੂਰਨ, ਜਿਹੜਾ ਬੰਦਾ ਪਾਣੀ ਪੀਂਦਾ ਉਸ ਵਿਅਕਤੀ ਦਾ ਇਹ ਮੋਰਚਾ ਹੈ। ਸੋ ਇਸ ਕਰਕੇ ਦੋ ਸੁਝਾਅ ਖਾਸ ਕਰਕੇ ਜਿਹੜੇ ਸਾਨੂੰ ਮਿਲੇ ਆ ਸਬਕ ਦਿੱਲੀ ਅੰਦੋਲਨ ਤੋਂ, ਉਹ ਇੱਥੋਂ ਦੀ ਚਲਾਉਣ ਵਾਲੀ ਕਮੇਟੀ ਨੂੰ ਦੇ ਕੇ ਜਾਵਾਂਗੇ। ਪਹਿਲਾਂ ਵੀ ਬਾਰ-ਬਾਰ ਸਾਡੀ ਜਥੇਬੰਦੀ ਵੱਲੋਂ ਅਸੀਂ ਜ਼ਿਕਰ ਕਰਦੇ ਰਹਿੰਦੇ ਹਾਂ।
ਕਿ ਇਸ ਮੋਰਚੇ ਨੂੰ ਵੋਟ ਪਾਰਟੀਆਂ ਤੋਂ ਬਚਾ ਕੇ ਰੱਖਿਆ ਜਾਵੇ ਤੇ ਇੱਕ ਧਰਮ ਦਾ ਨਾ ਬਣਨ ਦਿੱਤਾ ਜਾਵੇ। ਇਹ ਦੋ ਅਸੂਲ ਸਾਨੂੰ ਦਿੱਲੀ ਮੋਰਚੇ ਨੇ ਦਿੱਤੇ ਆ। ਇਸੇ ਕਰਕੇ ਦਿੱਲੀ ਮੋਰਚਾ ਆਪਾਂ ਜਿੱਤ ਕੇ ਆਏ ਆ ਤੇ ਇਹ ਮੋਰਚਾ ਕੋਈ ਇਹਦੇ ਵਿੱਚ ਅਤਕਥਨੀ ਨਹੀਂ, ਮੋਰਚਾ ਜਿੱਤਿਆ ਹੋਇਆ ਹੈ, ਐਲਾਨ ਬਾਕੀ ਹੈ, ਪਰ ਏਦੂੰ ਗਾਹਾਂ ਵਾਲੀ ਲੜਾਈ ਜਿਹੜੀ ਵੱਡੀ ਆ, ਉਹ ਸਾਡੇ ਸਿਰ ਤੇ ਖੜੀ ਹੈ। ਇਸ ਕਰਕੇ ਮੈਂ ਇੰਨੀਆਂ ਗੱਲਾਂ ਦੇ ਨਾਲ ਹੀ ਤੁਹਾਥੋਂ ਹੀ ਆਸ ਵੀ ਕਰਦਾ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅਹੁਦੇ ਤੋਂ ਲੈ ਕੇ ਹਾਜ਼ਰ ਹਾਂ ਤੇ ਹਾਜ਼ਰ ਰਹਾਂਗੇ। ਜਦੋਂ ਵੀ ਬਾਜ ਮਾਰੋਗੇ ਉਦੋਂ ਤੁਹਾਡੇ ਨਾਲ ਆ। ਇੰਨੀਆਂ ਬੇਨਤੀਆਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।